ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਨਿਊ ਵਲੌਗ ਦੇ ਵਿੱਚ। I hope ਤੁਸੀਂ ਸਭ ਠੀਕ ਵਧੀਆ ਹੋਵੋਗੇ। ਤੇ ਲੋ ਜੀ, ਮਸ਼ੀਨਾਂ ਲੱਗਿਆ ਰੈਡੀ ਕਰਨ, ਸਵੇਰੇ ਸਵੇਰੇ ਜਾਣਾ ਆ। ਤੇ ਸਾਫ ਤਾਂ ਅਸੀਂ ਰਾਤ ਕਰਤੀ ਤੀ, ਬਸ ਫਿਲਟਰ ਫੁਲਟਰ ਲੱਗੇ ਹੋਏ ਆ ਬੰਦੇ ਝਾੜਨ। ਤੁਹਾਨੂੰ ਕਰਾਉਂਦੇ ਆ ਗੱਲ ਇਹਨਾਂ ਨਾਲ। ਹਾਂ ਪਵਨ ਕੁਮਾਰ, ਹੋ ਗਈ ਤਿਆਰ ਮਸ਼ੀਨ? ਤਿਆਰ ਹੋ ਗਈ। ਉਹ ਦੇਖੋ ਜੀ, ਫਿਲਟਰ ਫੁਲਟਰ ਜੇ ਸਾਫ਼ ਕਰਦੇ ਆ ਤੇ ਬਾਕੀ ਕਟਰ ਕੁਟਰ ਰੈਡੀ ਕਰਕੇ ਰੱਖੇ ਹੋਏ ਆ। ਮਸ਼ੀਨ ਮਾੜੀ ਮੋਟੀ ਸਾਫ਼ ਕਰਤੀ ਤੀ ਅਸੀਂ ਮੋਟੀ ਮੋਟੀ ਜੀ, ਤੇ ਢਿੱਲ ਮਿੱਠ ਚੈੱਕ ਕਰ ਲਈ ਸੀ ਰਾਤ ਅਸੀਂ। ਤੇ ਬਾਕੀ ਉਧਰ ਵਿਸ਼ਾਲ ਵਾਲਿਆਂ ਨਾਲ ਕਰਦੇ ਆ ਜਾ ਕੇ ਗੱਲ ਵੀ ਉਹਦਾ ਕੰਮ ਬਣਿਆ ਜਾਂ ਨਹੀਂ ਬਣਿਆ। ਉਹ ਦੇਖੋ ਲੱਗੇ ਹੋਏ ਆ। ਹੁਣ ਉਹ ਪਲੱਗ ਜਿਹੜਾ ਖਰਾਬ ਸੀ, ਉਹਦੇ ਕਰਕੇ ਕਹਿੰਦੇ ਰੇਸ ਦਾ ਵੀ ਮੈਨੂੰ ਲੱਗਦਾ ਕੋਈ ਦਿੱਕਤ ਪੈ ਰਹੀ ਆ ਤੇ ਰੇਸ ਨਹੀਂ ਫੜ ਰਹੀ ਹੈਗੀ। ਤੇ ਬਾਕੀ ਦੇਖੋ, ਤੇ ਹੁਣ ਤਾਰਾਂ ਵੱਢ ਵੱਢ ਕੇ ਲਾਉਣ ਲੱਗੇ ਆ ਤੇ ਦੇਖਦੇ ਆ ਆਪਾਂ ਵੀ ਤਾਰਾਂ ਨਾਲ ਚੱਲਦਾ ਪ੍ਰੋਗਰਾਮ ਜਾਂ ਨਹੀਂ ਚੱਲਦਾ ਹੈਗਾ। ਤੇ ਕਰਦੇ ਆ ਗੱਲ ਆਪਾਂ ਇਹਨਾਂ ਨਾਲ। ਤੇ ਉਹ ਦੇਖੋ ਤਾਰਾਂ ਵੱਢ ਕੇ ਲੱਗੇ ਹੋਏ ਲਾਣ। ਹਾਂਜੀ ਫੋਰਮੈਨ, ਲੱਭਿਆ ਕੋਈ ਹੱਲ? मिला कोई हल इसका?
देख रहे हैं ज्वाइन करके।
हाँ।
थोड़ा सा तार काट के देख रहे हैं ज्वाइन करके बाहर से।
अच्छा।
कहीं जुगाड़ हो जाए तो। कंपनी वाले तो बेशरम पड़ गए हैं।
हाँ, देखो कंपनी वालों ने 3 दिन बोल के आज हफ्ता भर हो गया, फिर भी नहीं आए।
15 रोज हो गया आज।
हैं, ये गाड़ी दिक्कत दे रही है। अब क्या सीजन, पूरे मेन चालू सीजन में अब गाड़ी रोकना तो वही हो गया ना, मूर्ख मत हो गई ना हमारी तो, भी ये गाड़ी इन लोगों ने ले ली। तो ਦੇਖੋ ਪਲੱਗ ਵੱਢ ਵੱਢ ਕੇ ਤਾਰਾਂ ਲਾਉਣ ਲੱਗੇ ਹੋਏ ਆ, ਪਰ ਫਿਰ ਵੀ ਲੋਟ ਨਹੀਂ ਹੋ ਰਿਹਾ ਹੈਗਾ ਜੁਗਾੜ ਇਹਨਾਂ ਦਾ, ਚੱਲਦਾ ਨਹੀਂ ਗਾ, ਰੇਸ ਹੀ ਨਹੀਂ ਫੜਦੀ ਹੈਗੀ। ਵਿਸ਼ਾਲ, ਕਿਆ ਕਰੀਏ ਹੁਣ? 1200, 1300 ਤੇ ਕੋਈ ਵਢਾਈ ਹੁੰਦੀ ਹੁੰਦੀ ਆ, 1200-1300 ਚੱਕਰਾਂ ਤੇ, 1200-1300 ਤੋਂ ਅੱਗੇ ਵੱਧਦੀ ਹੀ ਨਹੀਂ ਗੀ। ਤੇ ਉਹ ਫੋਰਮੈਨ ਲੱਗਿਆ ਹੋਇਆ ਫਿਲਟਰ ਸਾਫ਼ ਕਰਨ ਤੇ ਮਾੜਾ ਮੋਟਾ ਜਾਲ ਕੱਢਦਾ। ਹੋਰ ਫੋਰਮੈਨ?
ਬਸ ਵਧੀਆ, ਸੁਣਾ ਤੂੰ।
ਲੱਗਿਆ ਨਹੀਂ ਪ੍ਰੋਜੈਕਟ ਹਜੇ, ਹੈਂ?
ਬਸ ਕਿੱਥੇ, ਕੱਲ ਰਾਤ ਇਹ ਸਾਹਮਣੇ ਖੇਤਾਂ ਵਿੱਚੋਂ ਬਹੁਤ ਇੰਨੀ ਔਖੀ ਲੈ ਕੇ ਆਏ ਤੇ 1100 ਚੱਕਰਾਂ ਤੇ। ਡੋਲਾਂ ਡੋਲਾਂ ਹੀ ਬਹੁਤ ਔਖੀਆਂ ਟਪਾਈਆਂ। ਮੈਨੂੰ ਤਾਂ ਐਂ ਲੱਗਦਾ ਵੀ ਮਿੰਜੇ ਸਾਡੇ ਉਰੀ ਆਉਂਗੇ ਰਾਤ ਨੂੰ।
ਕਹਿੰਦਾ ਮਿੰਜੇ ਸਾਡੇ ਉਰੀ ਆਉਂਗੇ ਰਾਤ ਨੂੰ। ਚਲੋ ਦੇਖੋ, ਕੋਈ ਗੱਲ ਨਹੀਂ।
ਹੈਂ, 3 ਦਿਨ ਕਿਹਾ ਤਾ ਇਹਨਾਂ ਦੇ।
ਹਾਂ, 3 ਦਿਨ ਕਿਹਾ ਸੀਗਾ।
ਜਿੱਦਣ ਦੀ ਆਈ ਆ ਯੂਰੀਏ ਦੀ ਦੂਈ ਟੈਂਕੀ ਭਰੀ ਹੋਈ ਆ, ਪਹਿਲੀ ਉਹ ਖਾਧੀ ਆ।
ਮੁੜ ਕੇ ਖਰਾਬ ਹੋ ਗਿਆ ਇਹ ਨਾ।
ਬਸ, ਹਾਂ।
ਚਲੋ ਦੇਖਦੇ ਆ ਕੀ ਬਣਦਾ, ਅੱਜ ਫਿਰ ਆਊਗਾ ਹੀ। ਉਹ ਰੇਸ ਦੇ ਦੇ ਕੇ ਦੇਖਣ ਲੱਗਿਆ, ਪਰ 1100 ਚੱਕਰਾਂ ਤੇ ਕਹਿੰਦਾ ਖੜੀ ਹੈ ਤੇ 1100 ਚੱਕਰਾਂ ਤੋਂ ਉੱਪਰ ਜਾਂਦੀ ਨਹੀਂ ਗੀ। ਕੱਲ ਦੁਪਹਿਰ ਦੀ ਉਹ ਖੜੀ ਆ ਮਸ਼ੀਨ ਸਾਡੀ, ਦੂਰ ਚੱਲਦੀ ਸੀ, ਨਹੀਂ ਤੁਹਾਨੂੰ ਦਿਖਾ ਦੇਣੀ ਸੀ ਕਿ ਕੱਲ ਦੁਪਹਿਰ ਦੀ ਖੜੀ ਆ, 1100 ਚੱਕਰਾਂ ਤੋਂ ਉੱਪਰ ਜਾਂਦੀ ਹੋਈ ਨਹੀਂ ਮਸ਼ੀਨ। ਹੁਣ ਕੀ ਪ੍ਰੋਬਲਮ, ਹੁਣ ਕੰਪਨੀ ਵਾਲੇ ਆਣਗੇ ਤਾਂ ਹੀ ਪਤਾ ਲੱਗੂਗਾ। ਤੇ ਤਾਰਾਂ ਵੱਢ ਵਢਾ ਕੇ ਸਾਰਾ ਕੁਝ ਕਰ ਕਰ ਦੇਖ ਲਿਆ, ਕੱਟ ਲਾ ਲਾ ਕੇ ਮਾੜਾ ਮਾੜਾ, ਚਲੋ ਕਿਤੇ ਨਾ ਕਿਤੇ ਚੱਲੇ ਪਵੇ।
ਤਾਂ ਜਿਹੜਾ ਤੇ ਕੰਮ ਥੋੜ੍ਹਾ ਜਿਹਾ ਕੱਚੇ ਕਰਦਾ ਇਹ, ਟਰਾਲੀ ਟਰੂਲੀ ਲਾਉਣ ਦੇ ਵਿੱਚ ਬਹੁਤ ਉਹ ਨਹੀਂ ਇਹ। ਜ਼ਿਆਦਾ ਐਕਸਪਰਟ ਹੈ ਨਹੀਂ ਟਰਾਲੀ ਲਾਉਣ ਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਇਹਦਾ ਔਖਾ ਹੀ ਆ। ਆ ਬਾਈ ਨੇ ਪਹਿਲਾਂ ਦਾਣੇ ਆਪਣੇ ਟੋਲਦੇ ਟੋਲਦੇ ਬਚਾਏ ਆ ਤੇ ਮਾਲ ਤੁਹਾਡੇ ਸਾਹਮਣੇ ਗਿਰਿਆ ਸਾਰਾ ਤੇ ਦੂਰ ਤੱਕ ਤੁਹਾਨੂੰ ਦਿਖਦਾ ਹੀ ਆ। ਤੇ ਲੱਗਿਆ ਵਿਚਾਰਾ, ਆਗੇ ਕਰਾ ਦੇ ਆਗੇ। ਤੇ ਲੱਗਿਆ ਵਿਚਾਰਾ, ਲੱਗਿਆ ਹੋਇਆ ਆਪਣਾ ਕੰਮ ਕਰਨ। बोलो आप।
मंजू कुमार पांडे, आप वो शेयर कर देते हो ना उधर।
तो शेयर तो करना पड़ेगा ना।
हाँ, हाँ।
हाँ, कटिंग कैसी है?
हाँ, ठीक है, ठीक है।
खेत गीले निकल गए है ना?
हाँ, वो क्या लीकेज आगे आगे खेत है ना इस नाम से।
तो यहाँ से पाइप से पानी देते होगे?
हाँ, इधर पाइप से, उधर और है 8 एकड़।
अभी कच्चा है धान?
हाँ, कच्चा है, कच्चा।
धान कच्चा है।
हाँ।
खेत भी गीला होगा।
दिसंबर में कटेगी, एक महीने बाद।
एक महीने बाद?
हाँ।
वो कौन से धान है?
वो यही सरने है, लेकिन लास्ट का है।
लास्ट का है, सबसे लास्ट लगाया था।
सबसे लास्ट।
अभी तो हरा होगा पूरा।
एकदम पूरा हरा, अभी छटका हुआ नहीं है कि।
ਲਓ ਜੀ, ਬਸ ਆ ਰਹਿ ਗਿਆ ਥੋੜ੍ਹਾ ਜਿਹਾ ਇਹਨਾਂ ਦਾ। ਬਾਕੀ ਬੰਟੀ ਆ ਗਿਆ, ਇਹਨਾਂ ਦੀ ਵਿਸ਼ਾਲ ਖੜ੍ਹੀ ਆ ਤੇ ਕਹਿੰਦਾ ਚੱਲ ਮੈਂ ਚਲਾਉਣਾ ਤੇ ਤੁਸੀਂ ਰੋਟੀ ਖਾਓ। ਅਸੀਂ ਰੋਟੀ ਖਾਣ ਚੱਲੇ ਆ ਤੇ ਬੰਟੀ ਲੱਗਿਆ ਮਸ਼ੀਨ ਚਲਾਉਣ ਤੇ ਬਾਕੀ ਦੇਖਦੇ ਆ ਫਿਰ ਕੀ ਪ੍ਰੋਗਰਾਮ ਬਣਦਾ ਅੱਗੇ। ਇਹਨਾਂ ਦੀ ਵਿਸ਼ਾਲ ਦਾ ਤਾਂ ਜਵਾਬ ਮਿਲ ਗਿਆ ਤੇ ਹੁਣ ਤਾਂ ਜਮਾਂ ਹੀ ਸਟਾਰਟ ਨਹੀਂ ਹੋਈ ਹੈਗੀ। ਤੇ ਉਹ ਬੰਦੇ ਬੁਲਾਉਂਦੇ ਆ, ਪੁੱਛਦੇ ਆ ਉਹਨਾਂ ਨੂੰ ਕੀ ਕਹਿੰਦੇ ਆ। ਕੀ ਆ ਗਿਆ ਤੇ ਹੁਣ ਅਸੀਂ ਚੱਲੇ ਰੋਟੀ ਖਾਣ ਤੇ ਉਹ ਬਣਾਉਣ ਲੱਗਿਆ ਹੋਇਆ, ਕਹਿੰਦਾ ਚੱਲ ਘਰੇ ਰੋਟੀ ਖਾ ਆਓ, ਘਰ ਜ਼ਿਆਦਾ ਦੂਰ ਨਹੀਂ ਗਾ, ਸਾਹਮਣੇ ਆ। ਤੇ ਇੱਕ ਫੋਰਮੈਨ ਆ ਉਹ ਬੈਠਾ ਤੇ ਮੇਰਾ ਹੈਲਪਰ ਡਰਾਈਵਰ ਮੇਰਾ ਉਹ ਬੈਠਾ ਸਾਹਮਣੇ। ਤੇ ਬਾਕੀ ਦੇਖਦੇ ਆ ਹੁਣ ਵੀਡੀਓ ਦਾ ਕੀ ਚੱਕਰ ਬਣਦਾ ਆ ਅੱਗੇ ਮਸ਼ੀਨ ਦਾ, ਸੌਰੀ, ਹਾਂ, ਮਸ਼ੀਨ ਦਾ ਦੇਖਦੇ ਆ ਕੀ ਚੱਕਰ ਬਣਦਾ ਕੀ ਨਹੀਂ। ਯਾਨੀ ਕਿ ਇੱਧਰ ਖੇਤ ਗਿੱਲੇ ਮਿਲਦੇ ਆ ਤੇ ਸਵੇਰ ਦੇ ਅਸੀਂ ਗਿਰਿਆਂ ਦੇ ਵਿੱਚ ਚੱਲਦੇ ਆ। ਆਹ ਦੇਖੋ ਖੇਤ, ਮਿੱਟੀ ਇਸ ਤਰ੍ਹਾਂ ਦੀ ਆ ਵੀ ਬਸ ਜਿਵੇਂ ਵੀ ਆਪਣੇ ਮੰਨ ਲਓ ਵੀ ਟੋਭੇ ਵਾਲਾ ਕੰਮ ਹੋਇਆ ਪਿਆ। ਦੇਖੋ ਮਿੱਟੀ ਦਾ ਕਿਆ ਹਾਲ ਆ ਇੱਥੇ, ਸਲਿੱਪਾਂ ਜ਼ਿਆਦਾ ਕਰਦੇ ਆ, ਚੱਲਦੀ ਬਹੁਤ ਘੱਟ ਆ। ਤੇ ਬੰਟੀ ਲੱਗਿਆ ਤਖਾਣ ਚਲਾਣ। ਕਰੋ ਗਿਆ। ਹੈਂ? ਸੀਜ਼ਨ ਇਹਨਾਂ ਦਾ ਖਰਾਬ ਹੋ ਜਾਣਾ ਯਾਰ।
ਪਲੱਗ ਜੀ, ਇੱਕ ਪਲੱਗ ਜੀ ਲੈ ਕੇ ਬੈਠਾ ਪਿਆ।
BSR4 engine ਦੇ ਵਿੱਚ ਪ੍ਰੋਬਲਮ ਆਈ ਆ ਸੈਂਸਰਾਂ ਸੂੰਸਰਾਂ ਜਿਹਾਂ ਦੀ, ਅਜੇ ਤੱਕ ਲੋਟ ਨਹੀਂ ਆ ਰਹੀ ਉਹ। ਤੇ ਅਜੇ ਆਪ ਲੱਗੇ ਤੇ ਕਿ ਵੀ ਚਲੋ ਕੋਈ ਨਾ ਕੋਈ ਪਲੱਗ ਖਰਾਬ ਸੀਗਾ ਤੇ ਤਾਰਾਂ ਵਾਰਾਂ ਸਿੱਧੀਆਂ ਕਰਕੇ ਲਾ ਕੇ ਦੇਖ ਲਈਏ ਕੋਈ, ਪਰ ਲੱਗਿਆ ਨਹੀਂ।
ਲਓ ਜੀ, ਦਸ਼ਮੇਸ਼ ਦਾ ਹਿੱਸਾ ਲੱਗ ਗਿਆ ਥੱਲੇ।
ਆ ਦੇਖ ਲਓ ਭਰਾਵਾ।
ਐਲੀਵੇਟਰ ਲੱਗ ਗਏ, ਪੱਖਾ ਲੰਘ ਗਿਆ ਚਲੋ।
ਐਲੀਵੇਟਰ ਕੀ ਪੱਖੇ ਪੁੱਖਾ ਸਭ ਕੁਝ ਲੱਗ ਗਿਆ।
ਬਾਕੀ ਸਾਰੀ ਹੁਣ ਪਿਛਲੇ ਟਾਇਰ ਤਾਂ ਦੇਖੋ ਫ੍ਰੀ ਖੜੇ ਆ। ਨਾ ਕਹਿੰਦੇ ਕਹਿੰਦੇ ਵੀ ਲੰਘਾਤੀ ਤੇ ਲੱਗ ਗਈ ਹੁਣ।
ਅਗਲੇ ਹੀ ਫ੍ਰੀ ਆ ਬਈ।
ਹੁਣ 2-2.5 ਘੰਟੇ ਫੁੱਟ ਜਾਣੇ ਸਾਡੇ। ਤੇ ਗਿੱਲਾ ਬਾਹਲਾ ਸੀਗਾ, ਦੇਖੋ ਆ ਗਾਹ ਪਾਉਂਦੀ ਆਈ ਆ ਮਸ਼ੀਨ। ਹੁਣ ਜਾ ਕੇ ਵੱਟ ਤੇ ਲੱਗ ਗਈ।
ਮੈਂ ਕਿਹੜਾ ਟਾਇਰ ਉੱਚੇ ਹੋਏ ਨੇ।
ਹੁਣ ਦੇਖੋ ਕਿਆ ਵਿੰਗਾ ਹੁੰਦਾ ਕਿਆ ਨਹੀਂ, ਹੁਣ ਤਾਂ ਬਾਹਰ ਨਿਕਲ ਕੇ ਪਤਾ ਲੱਗੂ ਇਹਦਾ ਵੀ ਕਿਆ ਕਿਆ ਵਿੰਗਾ ਹੋਇਆ ਇਹਦਾ। ਯਾਨੀ ਕਿ ਬਰਮ ਬਾਡੀ ਦੇ ਨਾਲ ਤਾਂ ਐਂਗਲ ਤਾਂ ਬਰਮ ਬਾਡੀ ਦੇ ਨਾਲ ਲੱਗ ਗਏ ਬਿਲਕੁਲ। ਦੇਖੋ ਬਰਮ ਬਾਡੀ, ਹਾਂਜੀ। ਆਹ ਦੇਖੋ ਜੀ, ਨਾਲੇ ਵੱਟ ਪੱਟ ਲਿਆ ਜੀ, ਦੇਖੋ ਵੱਟ ਨਾਲੇ ਪੱਟ ਲਿਆ ਜੀ। ਆ ਲੱਗ ਗਿਆ ਜੀ ਸਾਰਾ, ਦੇਖੋ ਬਰਮ ਬਾਡੀ ਦੇ ਨਾਲ ਲੱਗ ਗਿਆ ਇਹਦੇ। ਐਂਗਲ ਉਂਗਲ ਵਿੰਗੇ ਹੋ ਗਏ ਇਹਦੇ ਖਾਸੇ। ਤੇ ਵੱਟ ਤੇ ਲਾਈ ਆ ਬੈਠਾ ਮਾਨਵ, ਕਹਿੰਦਾ ਇਹ ਕਹਿੰਦਾ ਜਾਊਗੀ, ਲੰਘ ਜੂਗੀ ਕਹਿੰਦਾ, ਲੰਘਣ ਨਹੀਂ ਦਿੱਤੀ। ਬਾਕੀ ਆ ਚਿੰਗੜ ਬੋੜ ਖੜੀ ਆ ਉਰੇ ਸਾਰੀ ਉਹ। ਓਏ ਅੱਜ ਪੱਖਾ ਲੱਗ ਗਿਆ ਉਹ ਵੱਟ ਤੇ। ਪੱਖਾ ਲੱਗਣ ਕਾਰਨ ਸਾਨੂੰ 2-3 ਘੰਟੇ ਲੱਗ ਗਏ ਜੀ। ਬਲੋਅਰ ਥੱਲੋਂ ਵਿੰਗਾ ਹੋ ਗਿਆ ਤੇ ਬਰਮ ਬੁਰਮ ਜੇ ਹੋ ਗਏ ਤੇ ਬਰਮ ਬਾਡੀ ਥੋੜੀ ਜਿਹੀ ਵਿੰਗੀ ਜੀ। ਤੇ ਤਿੰਨ ਹੋ ਗਏ ਸਾਨੂੰ 2-3 ਘੰਟੇ ਲੱਗ ਗਏ। ਤੇ ਆਹ ਦੇਖੋ ਲੱਗਿਆ ਪੁੱਠੇ ਚੱਜ ਕਰਨ, ਹੁਣ ਆਹ ਵੱਟ ਤੇ ਚੜਾਉਣੀ ਆ। ਆਪਣੇ ਪੰਜਾਬ 'ਚ ਤਾਂ ਉਨੀਆਂ ਕੁ ਸੜਕਾਂ ਹੁੰਦੀਆਂ ਜਿੰਨੀਆਂ ਕੁ ਉਰੇ ਮੇੜਾਂ ਆ। ਆਹ ਉਹ ਪਿਆ ਖੇਤ, ਇੰਨੀ ਕੁ ਸੜਕ ਹੁੰਦੀ ਆ ਆਪਣੇ ਪੰਜਾਬ 'ਚ। ਲੋਕ ਵੱਢ ਵੱਢ ਕੇ ਚਲੋ ਕਰੀ ਜਾਂਦੇ ਆ ਛੋਟੀਆਂ। ਤੇ ਐਡੀ ਤਾਂ ਇਹ ਮੇੜ ਆ, ਵੱਟ ਆ ਇਹ, ਜਿੱਡੀ ਆਪਣੇ ਪੰਜਾਬ 'ਚ ਪਈ ਹੁੰਦੀ ਆ। ਇੱਧਰੋਂ ਖੂੰਜੇ ਤੇ ਲੈ ਕੇ ਆ ਖੂੰਜੇ ਤੱਕ। ਤੇ ਆਹ ਖੇਤ 'ਚ ਜਾਣੀ ਆ ਹੁਣ, ਆਹ ਵੱਟ ਟਪਾਉਣੀ ਆ। ਤੇ ਖੇਤ ਕਿੰਨਾ ਨੀਵਾਂ ਆ, ਅੱਗੇ ਵੱਢਿਆ ਆ ਥੋੜਾ ਥੋੜਾ ਇਹਨਾਂ ਨੇ। ਇੱਕ ਵਾਰ ਕਹਿੰਦੇ ਇੱਥੋਂ ਵੀ ਰਿਸਕ ਲੈ ਕੇ ਦੇਖਦੇ ਆ, ਜੇ ਲੰਘਦੀ ਆ ਲੰਘਾ ਦਿੰਦੇ ਆ। ਉੱਧਰ ਕੋ ਗਿੱਲਾ ਬਹੁਤ ਆ। ਮਸ਼ੀਨ ਕਲੱਚ ਦਾ ਦੋ ਤਿੰਨ ਵਾਰ ਮੁਸਕ ਵੱਜ ਗਿਆ, ਨਾਸ ਵੱਜਾ ਕਲੱਚ ਦਾ ਚੰਗਾ। ਹੁਣ ਆਹ ਥੋੜਾ ਜਿਹਾ ਰਹਿ ਗਿਆ ਖੱਤਾ ਬਸ, ਅੱਧਾ ਕਿੱਲਾ ਇਹ, ਅੱਧਾ ਕਿੱਲੇ ਦਾ ਪਲਾਟ ਆ ਇਹ। ਅੱਧੇ ਕਿੱਲੇ ਦਾ ਪਲਾਟ ਵੱਢ ਕੇ ਆਹ ਜੇ ਵੱਢ ਹੁੰਦਾ ਹੋਇਆ, ਇਹ ਵੀ ਗਿੱਲਾ ਤਾਂ ਹੈ ਤਾਂ ਗਿੱਲਾ ਇਹ, ਫਿਰ ਆਹ ਵੱਢਣਾ ਆ। ਤੇ ਵਿਸ਼ਾਲ ਵਾਲੇ ਉਹ ਚਲੇ ਗਏ, ਜਾਂਦੇ ਪਏ ਆ ਜੀ, ਲੱਗੇ ਹੋਏ ਤੇ ਹੁਣ ਲੱਗ ਗਈ ਸਾਡੀ, ਹਿੱਸਾ ਲੱਗ ਗਿਆ ਥੱਲੇ। ਮਾਲਕ ਨੂੰ ਕਹਿੰਦੇ ਵੀ ਰਹੇ ਆ ਵੀ ਲੰਘਣੀ ਨਹੀਂ, ਲੰਘਣੀ ਨਹੀਂ, ਲੰਘਣੀ ਨਹੀਂ ਗੀ ਆਪਣੀ ਬਸ। ਕਹਿੰਦਾ ਲੰਘ ਜਾਣੀ, ਲੰਘ ਜਾਣੀ, ਮੈਂ ਬੈਠਾ ਹੂੰ, ਬੈਠਾ ਹੂੰ, ਫਿਰ ਵੀ ਲਵਾਤੀ ਥੱਲੇ ਉਹਨੇ। ਲੋ ਜੀ, ਨਹਾ ਧੋ ਕੇ ਹੋ ਗਏ ਸਾਰੇ ਤਿਆਰ ਤੇ ਬੰਦੇ ਸਾਰੇ ਆਪਣੇ ਪੈ ਗਏ। ਫੋਰਮੈਨ ਰੋਟੀ ਖਾਣੀ ਹੈ ਹਜੇ, ਜਾਣੀ ਕਿ ਪਏ ਵੀ ਕਾਹਨੂੰ, ਕੰਬਲਾਂ 'ਚ ਵੜੇ ਹੋਏ ਆ ਸਾਰੇ ਜਣੇ। ਤੇ ਚਲੋ, ਸਤਿ ਸ੍ਰੀ ਅਕਾਲ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਮੇਰਾ ਭਰਾ। ਤੇ BS4 engine ਦਾ ਹੁਣ ਦੇਖੋ ਸਵੇਰੇ ਕਹਿੰਦੇ ਆ 10, 10:30 ਵਜੇ ਆਉਣ ਨੂੰ, ਬਾਕੀ ਮੈਨੂੰ ਲੱਗਦਾ ਨਹੀਂ ਵੀ ਸਵੇਰੇ ਪਹੁੰਚ ਜਾਣਗੇ, ਉਹੀ ਉਹਨਾਂ ਨੇ 12, 1 ਵਜਾ ਦੇਣੇ ਆ। ਜੇ ਤਾਂ ਆਪਣੀ ਮਸ਼ੀਨ ਕਿਤੇ ਲਾਗੇ ਛਾਗੇ ਚੱਲਦੀ ਹੋਈ, ਫਿਰ ਤਾਂ ਤੁਹਾਨੂੰ ਦਿਖਾਵਾਂਗੇ ਕੰਪਨੀ ਵਾਲੇ ਕੀ ਕੀ ਪ੍ਰੋਗਰਾਮ ਕਰਦੇ ਆ BS4 engine 'ਚ। ਜੇ ਕਿਤੇ ਦੂਰ ਨੇੜੇ ਦੂਰ ਚੱਲਦੀ ਹੋਈ, ਫਿਰ ਤਾਂ ਔਖਾ ਹੋ ਜਾਣਾ ਆ ਵੀਡੀਓ 'ਚ ਦਿਖਾਉਣਾ। ਜੇ ਕੱਲ੍ਹ ਨੂੰ ਕੋਲ ਚੱਲੀ ਮਸ਼ੀਨ ਆਪਣੀ, ਫਿਰ ਆਪਾਂ ਜ਼ਰੂਰ ਦਿਖਾਵਾਂਗੇ ਵਿਸ਼ਾਲ 'ਚ ਕਿਆ ਪ੍ਰੋਬਲਮ ਪੈਂਦੀ ਹੈ, ਕਿਆ ਨਿਕਲਦੀ ਉਹਦੇ ਵਿੱਚ ਪ੍ਰੋਬਲਮ। ਚਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।